बस सरकार से यही गुजारिश है मैनो जो भी उनसे बन सकता है मेरे कोई खर्चा पानी दिवाए पढ़ाई लिखाई बच्चों को और मेरे को शरण दिवाये नहीं हालात कैसे बनेगी हालात तो मैं घर पे लड़ाई क्लेश माड़ा मोटा उसी से बद बन गए डेडी गुजर गए उसके पीछे ये लड़ाई करने लग गए तो पेके भी कहाँ तक रहूंगी पेके मेरे आगे बेडी वाला क्या करता है आपका पता नहीं जी क्या करते मैंने आपको नहीं पता मैनू नहीं दसते कभी नहीं क्या करता है कोई नशा वगैरह चिट्टा लो दे अच्छा चिट्टे कारण हुआ है जी मैं बोलती हूँ तो मार दें बस नहीं चिट्टे कारण हुआ है जी जी हां बिल्कुल आपको दर्द दर्द की ढोकरे जो खानी पड़ी है चिट्टे कारण हाँ जी हां आपका घर वाला चिट्टा लगाता है हाँ जी चिट्टा लगाता है जी आपके बाल भी उसने ही काटे हैं उसने ही काटे नशे की पूर्ति के लिए तो। अच्छा कितने टाइम से आप इस तरह बैठे हो मैं यहां 15 20 दिन हो गए यहां पे बैठे को बस बाहर रहते हो हाँ जी काम थोड़ा बहुत लोगों के कुछ कपड़े धो दिए कई पांडे मान दिए जो आपने खिला लिया या किसी का काम कुछ कर दिया यही पे बैठे रहते प्रशासन से क्या अपील करना चाहते हो बस यही कि मेरे को इनको बच्चों को छाते दिवाए और राशन पानी की मदद करे देखो मैं तो यही कहना चाहना भी इस सिस्टम देख के गर्दन शर्म नुक गई ਕੀ ਪੰਜਾਬ ਦੇ ਹਾਲਾਤ ਨਸ਼ੇ ਦੇ ਪਿੱਛੇ ਕੀ ਹੈ ਇਹ ਰੰਗਲਾ ਪੰਜਾਬ ਇਹਨੂੰ ਨਹੀਂ ਕਹਿੰਦੇ ਰੰਗਲਾ ਪੰਜਾਬ ਦਾ ਨਾਮ ਤਾਂ ਹੋਰ ਸੀ ਅੱਜ ਅਸੀਂ ਕਰੋੜਾਂ ਰੁਪਇਆ ਲਾ ਕੇ ਨਸ਼ੇ ਦੇ ਵਿਰੁੱਧ ਬੋਰਡ ਲਾ ਰਹੇ ਹਾਂ ਪਰ ਆ ਜਿਹੜਾ ਕਨੋਲਾ ਸੱਚਾ ਜਿਹੜੇ ਦੋ ਜੁਆਕ ਥੱਲੇ ਸੜਕ ਤੇ ਬੈਠੇ ਐ ਇਹ ਨਸ਼ੇ ਦੀ ਪੂਰਤੀ ਉਹਦੀ ਨਹੀਂ ਹੋਈ ਤਾਂ ਇਹਦੇ ਬਾਲ ਕੱਟ ਤੇ ਬਾਲ ਕੱਟ ਕੇ ਜਿਹੜੇ ਵਿੱਚੇ ਗਏ ਮੜੀ ਗਏ ਪੰਜਾਬ ਦੀ ਪਹਿਲੀ ਕਟਵਾ ਜਿਵੇਂ ਲੁੱਟਾਂ ਖੋਹਾਂ ਰਾਸਤੇ 'ਚ ਹੁੰਦੀਆਂ ਇਹ ਤਾਂ ਉਹ ਗੱਲ ਬਣ ਗਈ ਵੀ ਬਾਲ ਵੀ ਕੱਟ ਕੇ ਲੈ ਜਾ ਕਰੀਂ ਮੇਰਾ ਕਹਿਣ ਦਾ ਮਤਲਬ ਇਹਦਾ ਹੈ ਵੀ ਇਸ ਪਰਿਵਾਰ ਦੀ ਜਿਹੜੀ ਹੈ ਜਿੰਨੀ ਸਾਡੇ ਤੋਂ ਹੋਈ ਉਹ ਤਾਂ ਅਸੀਂ ਮਦਦ ਕਰਾਂਗੇ ਤੇ ਕਰੀ ਵੀ ਜਾਂਦਾ ਮੈਂ ਤੇ ਪਰ ਚਾਹੀਦਾ ਸਰਕਾਰ ਨੂੰ ਵੀ ਇਹ ਬੱਚਿਆਂ ਦਾ ਕੋਈ ਪੁਮਿਸ ਦੇਖੇ ਉਹ ਉਹ ਬੰਦੇ ਨੂੰ ਫੜ ਕੇ ਉਹਨੂੰ ਕਿਤੇ ਉਹਨੂੰ ਨਸੀਹਤ ਦੇਵੇ ਤਾਂ ਜੋ ਅੱਗੇ ਤੋਂ ਇਹੋ ਜਿਹਾ ਕੋਈ ਕੰਮ ਨਾ ਕਰੇ ਕੀ ਲੱਗਦਾ ਨਸ਼ੇੜੀਆਂ ਨੂੰ ਜੇਲ੍ਹਾਂ ਚ ਟੱਕਣਾ ਚਾਹੀਦਾ ਨਹੀਂ ਡੱਕੀ ਤਾਂ ਜਾਂਦੇ ਪਰ ਉਹ ਕਿੰਨੇ ਜੇਲ੍ਹਾਂ ਵੀ ਕਿੰਨੀਆਂ ਘਰ ਜਾਣਗੀਆਂ ਸਾਰੇ ਲੋਕਾਂ ਨੂੰ ਵੀ ਜਾਗਣਾ ਪਾਣਾ ਲੋਕ ਜਾਗਣਗੇ ਲੋਕ ਸਮਝਾਣਗੇ ਲੋਕ ਡਰਦੇ ਆਂਦੇ ਨਹੀਂ ਕਿਉਂਕਿ ਰਾਤ ਵਰਤ ਤੇ ਸਿਰ ਪਾੜ ਦਿੰਦੇ ਜੇ ਕੋਈ ਬੋਲਦਾ ਤਾਂ ਵੈਸ ਕਰਕੇ ਜਿਹੜੇ ਹਾਲਾਤ ਐ ਸਾਡੇ ਪਰਿਵਾਰਾਂ ਨੂੰ ਖੁਦ ਆਕੇ ਅੱਗੇ ਲੜਨੇ ਪੈ ਰਹੇ ਉਹਨੇ ਇਹਦੇ ਮਗਰ ਕੋਈ ਨਹੀਂ ਤੇ ਜਦੋਂ ਵਿਆਹ ਕੇ ਆਈ ਸੀ ਬੜੀ ਸੁੰਦਰ ਸੀ ਕੁੜੀ ਮੇਰੇ ਗੁਆਂਢ ਚ ਵਿਆਹ ਕੇ ਆਈ ਸੀ ਮੈਂ ਤਾਂ ਉਹਨੂੰ ਦੇਖ ਕੇ ਕੱਲ ਪਛਾਨਿਆ ਨਹੀਂ ਵੀ ਉਹ ਹੈ ਵੀਜੇ ਜੀ ਇਹ ਇਨਸੀਡੈਂਟ ਆ ਜਿਹੜਾ ਦੇਖੋ ਵਾਲ ਕੱਟ ਕੇ ਵੇਚ ਦਿੰਦੇ ਕੇ ਨਸ਼ੇ ਦੀ ਪੂਰਤੀ ਲਈ ਮੈਂ ਉਹੀ ਕਹਿ ਰਹਾ ਵੀ ਉਦੋਂ ਤੇ ਕੀ ਰਾਇਆ ਜਾਂ ਫਿਰ ਲੇਡੀ ਦੀ ਸੁੰਦਰਤਾ ਲੇਡੀ ਦੇ ਵਾਲਾਂ ਨਾਲ ਹੁੰਦੀ ਹੈ ਤੋ ਉਹੀ ਵੇਚਤੇ ਯਾਰ ਜਿਹੜੀ ਲੇਡੀ ਆਪਣਾ ਗਮਾਨ ਬਾਲਾਂ ਤੇ ਕਰਦੀ ਐ ਨਾ ਉਹ ਬਾਲ ਵੇਚ ਦਿੱਤੇ। ਤੇ ਦੇਖੋ ਜੀ ਅੱਜ ਸਾਨੂੰ ਤਾਂ ਇੱਕ ਸੋਸ਼ਲ ਮੀਡੀਆ ਤੋਂ ਪਤਾ ਲੱਗਿਆ ਵੀ ਇਸ ਤਰ੍ਹਾਂ ਕਰਕੇ ਇੱਕ ਲੇਡੀ ਜੀ ਇੱਥੇ ਬੈਠੀ ਹੈਗੀ। ਉਹ ਮੈਂ ਮੌਕੇ ਤੇ ਆਏ ਜੀ ਇਹਨੂੰ ਪੁੱਛ ਕੇ ਜਿੱਤੀ ਹੈ ਇਹਦਾ ਲਾਇਏ ਨੇ ਦੱਸਿਆ ਵੀ 15 ਦਿਨ ਪਹਿਲਾਂ ਦੀ ਗੱਲ ਹੈਗੀ ਮੇਰੇ ਘਰ ਵਾਲਿਆਂ ਨੇ ਮੇਰੇ ਕੋਲੋਂ ਮਾਰ ਕੀਤੀ ਹੈਗੀ। ਉਹ ਘਰ ਵਾਲਾ ਆਏ ਨੇ ਕੱਲ ਹੈਪੀ ਦੱਸ ਦਿਓ ਉਹਦਾ ਨਾਮ ਉਹਨੂੰ ਅਸੀਂ ਲੱਭਦੇ ਹਾਂ ਕਿੱਥੇ ਇਹਨੂੰ ਪਤਾ ਕਰਦੇ ਹਾਂ ਤੇ ਬਿਆਨ ਲਿਖ ਕੇ ਕਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਦੇ ਹਾਂ ਉਹਦੇ ਤੇ ਅਸੀਂ ਪਰ ਇਹ ਦੱਸਦੀ ਹੈ ਕਿ ਵੀ ਦੋਨੇ ਭਰਾ ਦੋਨੇ ਨਸ਼ੀ ਕਰਦੇ ਨੇ ਦੋਨਾਂ ਨੇ ਸਮਾਨ ਸਪਾ ਜਿਹੜਾ ਸਾਰਾ ਵੇਚਦਾ ਮੇਰੇ ਨਾਲ ਕੁੱਟਮਾਰ ਕਰਕੇ ਮੈਨੂੰ ਇੱਥੇ ਬਚਾਇਆ ਤੇ ਮੈਨੂੰ ਕੁੱਟਮਾਰ ਬਾਰੇ ਜੜ ਜਰੂਰ ਦੱਸਿਆ ਮੇਰੀ ਕੁੱਟਮਾਰ ਕੀਤੀ ਹੈ ਇੱਥੇ ਮਤਲਬ ਥੱਲੇ ਜ਼ਮੀਨ ਤੇ ਬੈਠੀ ਸੀ ਇਹ ਚਲੋ ਇਹਦੇ ਲਈ ਬਿਆਨ ਲੈ ਕੇ ਅਸੀਂ ਕਾਨੂੰਨੀ ਕਾਰਵਾਈ ਕਰਦੇ ਹਾਂ ਜਿਹੜਾ ਸੁਆਜ ਨੂੰ ਵੇਚਿਆ ਉਹ ਵੀ ਕਰਾਂਗੇ ਉਹ ਪੁੱਛ ਬੜਤਾਲ ਕਰਦੇ ਆ ਜੀ ਵੇਚਿਆ ਨਹੀਂ ਵੇਚਿਆ ਤਾਂ ਅਗਲੀ ਗੱਲ ਮਤਲਬ ਤਫਤੀਸ਼ ਦੇਸਾਗਾ ਕਿ ਉਹਨੂੰ ਉਹ ਪਤਾ ਕਰਦਾ ਮੈਂ ਹਾਂ ਜਿਸ ਤਰ੍ਹਾਂ ਉਹ ਕਹਿੰਦੀ ਵੀ ਮੇਰੇ ਵਾਲ ਵੀ ਵੇਚਦੇ ਕੱਟ ਗਏ ਉਹ ਵੀ ਬਰਤਾਲ ਕਰਦੇ ਆ ਜੀ ਆਪਾਂ ਕਿਹਨੂੰ ਵੇਚੇ ਆ ਕਿਵੇਂ ਵੇਚੇ ਆ ਕਦੋਂ ਕੱਟੇ ਕਿੱਥੇ ਆ ਇਹਨੂੰ ਕਿੱਥੇ ਭੇਜਿਆ ਜਾਊਗਾ ਜੀ ਮਤਲਬ ਜੀ ਇਹਨੂੰ ਫਿਲਹਾਲ ਤਾਂ ਅਸੀਂ ਇਹਦਾ ਬਿਆਨ ਲੈਂਦੇ ਆ ਕਾਰਵਾਈ ਕਰਦੇ ਆ ਉਸ ਤੋਂ ਬਾਅਦ ਅਗਲਾ ਕੋਈ ਕਿਸੇ ਐਨਜੀਓ ਨਾਲ ਸਸਤਾ ਨਾਲ ਕਿਸੇ ਨਾਲ ਕਰਾਂਗੇ ਰਾਬਤਾ ਜਾਂ ਜਿਵੇਂ ਹੋ ਸਕਦਾ ਉਹ ਕਰਾਂਗੇ ਤੇ ਰਣਜੀਤ ਸਿੰਘ ਦਾ ਕੰਮ ਕਰਾਂਗੇ ਠੀਕ ਜੀ